ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੀ ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਦਾ ਨੋਟਿਸ ਆ ਚੁੱਕਾ ਹੈ ਕਿ ਪੁਲਿਸ ਦਾ ਇੱਕ ਵੱਡਾ ਪਹਿਰਾ ਹਰਮੀਤ ਸਿੰਘ ਪਠਾਨਮਾਜਰਾ ਦੇ ਘਰ ਦੇ ਬਾਹਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਉਹ ਵੇਖਣ ਨੂੰ ਨਜ਼ਰ ਆ ਰਿਹਾ ਹੈਗਾ। ਸਿੰਘ ਪਠਾਨਮਾਜਰਾ ਦੀ ਧਰਮ ਪਤਨੀ ਨੂੰ ਵੀ ਹਾਊਸ ਅਰੈਸਟ ਕੀਤਾ ਹੋਇਆ ਔਰ ਜਸ਼ਨਪ੍ਰੀਤ, ਜੋ ਕਿ ਹਰਮੀਤ ਸਿੰਘ ਪਠਾਨਮਾਜਰੇ ਦੇ ਸੁਪੁੱਤਰ ਨੇ, ਉਹਨਾਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਇੱਕ 174 ਨੰਬਰ FIR ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ। ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੀ ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਦਾ ਨੋਟਿਸ ਆ ਚੁੱਕਾ ਹੈ। ਇਸ ਵਕਤ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਉਹ ਸਰਕਾਰੀ ਕੋਠੀ 9C ਦੇ ਵਿੱਚ ਮੌਜੂਦ ਨੇ। ਇਹ ਪਾਸੀ ਰੋਡ ਤੇ ਇਹ ਕੋਠੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦਾ ਇੱਕ ਵੱਡਾ ਪਹਿਰਾ ਹਰਮੀਤ ਸਿੰਘ ਪਠਾਨਮਾਜਰਾ ਦੇ ਘਰ ਦੇ ਬਾਹਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਉਹ ਵੇਖਣ ਨੂੰ ਨਜ਼ਰ ਆ ਰਿਹਾ ਹੈਗਾ। ਉਸ ਤੋਂ ਬਾਅਦ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਹਰਮੀਤ ਸਿੰਘ ਪਠਾਨਮਾਜਰਾ ਦੀ ਧਰਮ ਪਤਨੀ ਨੂੰ ਵੀ ਹਾਊਸ ਅਰੈਸਟ ਕੀਤਾ ਹੋਇਆ ਔਰ ਜਸ਼ਨਪ੍ਰੀਤ, ਜੋ ਕਿ ਹਰਮੀਤ ਸਿੰਘ ਪਠਾਨਮਾਜਰੇ ਦੇ ਸੁਪੁੱਤਰ ਨੇ, ਉਹਨਾਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਇੱਕ 174 ਨੰਬਰ FIR ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ, ਤਾਂ ਉਹ ਵੀ ਹਾਲੇ ਤੱਕ ਗ੍ਰਿਫਤ ਤੋਂ ਬਾਹਰ ਹੈ। ਲੇਕਿਨ ਇਸ ਵਕਤ ਇਸ ਸਰਕਾਰੀ ਕੋਠੀ ਦੀ ਤਸਵੀਰਾਂ ਵੇਖ ਸਕਦੇ ਹੋ, ਜਿਸ ਸਰਕਾਰੀ ਕੋਠੀ ਦੇ ਬਾਹਰ ਪੁਲਿਸ, ਅੰਦਰ ਪੁਲਿਸ ਔਰ ਹਾਊਸ ਅਰੈਸਟ ਜਿਹੜਾ ਉਹ ਘਰ ਦੇ ਜੀਆਂ ਨੂੰ ਕੀਤਾ ਹੋਇਆ। ਅੰਦਰ ਗੱਡੀ ਦੇ ਜਿਹੜੀ ਸਰਕਾਰੀ ਗੱਡੀ ਜਿਹੜੀ ਆ ਉਹ ਖੜੀ ਨਜ਼ਰ ਆ ਰਹੀ ਹੈ ਹਰਮੀਤ ਸਿੰਘ ਪਠਾਨਮਾਜਰਾ ਦੀ। ਹਾਲਾਂਕਿ ਹਰਮੀਤ ਸਿੰਘ ਪਠਾਨਮਾਜਰਾ ਦੇ ਚਾਹੁਣ ਵਾਲੇ ਜ਼ਰੂਰ ਇਸ ਸਰਕਾਰੀ ਕੋਠੀ ਦੇ ਬਾਹਰ ਪਹੁੰਚੇ ਸੀ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਇਹ ਜ਼ਰੂਰ ਸਵਾਲ ਚੱਕੇ ਕਿ ਹਰਮੀਤ ਸਿੰਘ ਪਠਾਨਮਾਜਰਾ ਦੀ ਜਿਹੜੀ ਧਰਮ ਪਤਨੀ ਨੇ ਉਹਨਾਂ ਦੀ ਸਿਹਤ ਜਿਹੜੀ ਉਹ ਨਾਜ਼ੁਕ ਹੈ, ਤਾਂ ਵੀ ਸਰਕਾਰ ਦਾ ਇਹ ਧੱਕਾ ਜਿਹੜਾ ਉਹ ਸਾਨੂੰ ਸਹਿਣਾ ਪੈ ਰਿਹਾ। ਔਰ ਇਹ ਸਰਕਾਰੀ ਕੋਠੀ ਹੈ ਜੋ ਕਿ ਵਿਧਾਇਕ ਹੁੰਦਿਆਂ ਹਰਮੀਤ ਸਿੰਘ ਪਠਾਨਮਾਜਰਾ ਨੂੰ ਮਿਲੀ ਹੈ। ਔਰ ਹਾਲੇ ਤੱਕ ਇੱਕ ਇਹ ਵੱਡਾ ਸਵਾਲ ਹੈ ਕਿ ਹਰਮੀਤ ਸਿੰਘ ਪਠਾਨਮਾਜਰਾ ਹੁਣੇ ਵੀ ਵਿਧਾਇਕ ਨੇ ਔਰ ਲੇਕਿਨ ਕਿਉਂ ਸਰਕਾਰੀ ਕੋਠੀ ਜਿਹੜੀ ਉਹ ਖਾਲੀ ਕੀਤੀ ਜਾ ਰਹੀ ਹੈ, ਇੱਕ ਵੱਡਾ ਸਵਾਲ ਹੈ। ਇਸ ਤੋਂ ਇਹ ਵੀ ਇੱਕ ਗੱਲ ਸਵਾਲ ਜਿਹੜੇ ਜ਼ਰੂਰ ਉੱਠਦੇ ਨੇ ਕਿ ਜੇਕਰ ਤੁਸੀਂ ਸੱਤਾ ਦੇ ਵਿੱਚੋਂ ਤਾਂ ਤੁਹਾਨੂੰ ਸਿਕਿਉਰਿਟੀ ਗਾਰਡ ਵੀ ਮਿਲਣਗੇ, ਤੁਹਾਨੂੰ ਸਰਕਾਰੀਆਂ ਕੋਠੀਆਂ ਵੀ ਮਿਲਣਗੀਆਂ, ਔਰ ਜੇਕਰ ਤੁਸੀਂ ਸੱਤਾ ਤੋਂ ਯਾਨੀ ਕਿ ਸੱਤਾ ਦੇ ਖਿਲਾਫ ਜਾਓਗੇ, ਆਪਣੀ ਪਾਰਟੀ ਜਾਂ ਆਪਣੀ ਸਰਕਾਰ ਦੇ ਖਿਲਾਫ ਜਾਓਗੇ, ਤਾਂ ਤੁਹਾਨੂੰ ਖਾਮਿਆਜਾ ਵੀ ਜਿਹੜਾ ਉਹ ਭੁਗਤਣਾ ਪੈ ਸਕਦਾ, ਜੋ ਖਾਮਿਆਜਾ ਇਸ ਵਕਤ ਹਰਮੀਤ ਸਿੰਘ ਪਠਾਨਮਾਜਰਾ ਨੂੰ ਜ਼ਰੂਰ ਕਿਤੇ ਨਾ ਕਿਤੇ ਭੁਗਤਣਾ ਪੈ ਰਿਹਾ। ਔਰ ਇਸ ਵਕਤ ਇਹ ਸਰਕਾਰੀ ਤਸਵੀਰ, ਕੋਠੀ ਦੀ ਤਸਵੀਰ ਜਿਹੜੀ ਦੇਖ ਪਾ ਰਹੇ ਹੋ ਕਿ ਹਰਮੀਤ ਸਿੰਘ ਪਠਾਨਮਾਜਰਾ ਦੇ ਪਹਿਲੇ ਦਿਨ ਹੀ ਜਿਹੜੇ ਪੋਸਟਰ ਨੇ ਉਹ ਪਾੜ ਦਿੱਤੇ ਗਏ ਸੀ, ਤਾਂ ਹੁਣ ਹਰਮੀਤ ਸਿੰਘ ਪਠਾਨਮਾਜਰਾ ਦੀ ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਦਾ ਨੋਟਿਸ ਵੀ ਆ ਚੁੱਕਾ ਹੈ। ਔਰ ਇਹ ਕਿਹਾ ਗਿਆ ਕਿ ਨੋਟਿਸ ਜਲਦ ਤੋਂ ਜਲਦ ਖਾਲੀ ਕੀਤਾ ਜਾਵੇ ਇਸ ਘਰ ਨੂੰ। ਔਰ ਉਸ ਤੋਂ ਬਾਅਦ ਹਾਲਾਂਕਿ ਹਰਮੀਤ ਸਿੰਘ ਪਠਾਨਮਾਜਰਾ ਦੇ ਜਿਹੜੇ ਵਕੀਲ ਨੇ ਉਹ ਇਸ ਦੇ ਖਿਲਾਫ ਕੋਰਟ ਤੱਕ ਜਾਣ ਨੂੰ ਤਿਆਰ ਨੇ ਔਰ ਇਹ ਕਿਹਾ ਜਾ ਰਿਹਾ ਕਿ ਜਲਦ ਕੋਰਟ ਦਾ ਰੁਖ ਕੀਤਾ ਜਾਵੇਗਾ, ਉੱਥੇ ਜਾ ਕੇ ਇਸ ਦੇ ਖਿਲਾਫ ਪਟੀਸ਼ਨ ਫਾਈਲ ਕੀਤੀ ਜਾਵੇਗੀ ਕਿ ਜਿਹੜਾ ਇਹ ਧੱਕਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਤਾਂ ਉਸ ਦੇ ਖਿਲਾਫ ਜਿਹੜਾ ਉਹ ਕੋਰਟਾਂ ਦਾ ਰੁਖ ਵੀ ਕੀਤਾ ਜਾ ਸਕਦਾ, ਕਿਉਂਕਿ ਕੱਲ ਹਾਲਾਂਕਿ ਜ਼ਮਾਨਤ ਅਰਜੀ ਹਰਮੀਤ ਸਿੰਘ ਪਠਾਨਮਾਜਰਾ ਦੀ ਜਿਹੜੀ ਉਹ ਲਗਾਈ ਗਈ ਸੀ ਤਾਂ ਉਹ ਰੱਦ ਕਰ ਦਿੱਤੀ ਗਈ ਹੈ ਡਿਸਟ੍ਰਿਕਟ ਕੋਰਟ ਦੇ ਵੱਲੋਂ। ਤਾਂ ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕੋਰਟ ਦਾ ਰੁਖ ਵੀ ਜਿਹੜਾ ਉਹ ਜ਼ਮਾਨਤ ਅਰਜੀ ਨੂੰ ਲੈ ਕੇ ਕੀਤਾ ਜਾਏਗਾ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਸਰਕਾਰੀ ਕੋਠੀ ਨੂੰ ਲੈ ਕੇ ਵੀ ਜਿਹੜਾ ਉਹ ਕੋਰਟ ਦਾ ਰੁਖ ਜਲਦ ਜਿਹੜਾ ਉਹ ਕੀਤਾ ਜਾਣਾ। ਵਕੀਲਾਂ ਦੀ ਟੀਮ ਤੁਸੀਂ ਵੇਖ ਸਕਦੇ ਹੋ ਕਿ ਜੋ ਇਸ ਥਾਂ ਦੇ ਉੱਪਰ ਪਹੁੰਚੀ ਸੀ, ਘਰ ਦੇ ਵਿੱਚ ਮੌਜੂਦ ਸੀ ਔਰ ਗੱਲਬਾਤ ਜਿਹੜੀ ਹੈ ਉਹ ਪਰਿਵਾਰ ਦੇ ਨਾਲ ਕਰਕੇ ਆਈ ਹੈ। ਤਾਂ ਅੰਦਰ ਦੱਸਿਆ ਜਾਂਦਾ ਹੈ ਕਿ ਮਹਿਲਾ ਪੁਲਿਸ ਜਿਹੜੀ ਹੈ ਉਹ ਮੌਜੂਦ ਹੈ। ਉਸ ਦੇ ਨਾਲ ਨਾਲ ਜਿਹੜੀ ਪ੍ਰਸ਼ਾਸਨ ਤੋਂ ਬਣਾਈ ਹੋਈ ਕਮੇਟੀ ਮੈਂਬਰ ਸੀਗੇ, ਜਿਨ੍ਹਾਂ ਦਾ ਇਹ ਆਦੇਸ਼ ਹੈ ਕਿ ਇਸ ਨੂੰ ਕੋਠੀ ਨੂੰ ਸਰਕਾਰੀ ਨੂੰ ਖਾਲੀ ਕਰ ਦਿੱਤਾ ਜਾਵੇ, ਕਿ ਇਹਦੀ ਅਲਾਟਮੈਂਟ ਜਿਹੜੀ ਹੈ ਉਹ ਕੈਂਸਲ ਕਰ ਦਿੱਤੀ ਗਈ ਹੈ। ਤਾਂ ਉਸ ਵਕਤ ਇਹ ਪੂਰਾ ਪ੍ਰਸ਼ਾਸਨਿਕ ਅਧਿਕਾਰੀ ਇਸ ਵਕਤ ਡਿਪਟੀ ਡੀਐਸਪੀ ਜਿਹੜੇ ਨੇ ਉਹ ਅੰਦਰ ਮੌਜੂਦ ਸੀ, ਇੰਸਪੈਕਟਰ ਜਿਹੜੇ ਉਹ ਅੰਦਰ ਮੌਜੂਦ ਸੀ। ਤਾਂ ਸਾਰੀਆਂ ਟੀਮਾਂ ਜਿਹੜੀਆਂ ਨੇ ਹੁਣ ਰਵਾਨਾ ਹੋ ਚੁੱਕੀਆਂ ਨੇ ਔਰ ਇਹ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਅਸੀਂ ਇਸ ਨੋਟਿਸ ਨੂੰ ਲੈ ਕੇ ਕੋਰਟ ਦਾ ਰੁਖ ਕਰਾਂਗੇ ਔਰ ਕੋਰਟ ਦੇ ਵਿੱਚ ਜਾ ਕੇ ਇਸ ਦੇ ਖਿਲਾਫ ਪਟੀਸ਼ਨ ਜਿਹੜੀ ਉਹ ਫਾਈਲ ਕੀਤੀ ਜਾਵੇਗੀ।
ਇਹ ਨਾ ਜਿਹੜਾ ਐਵਿਕਸ਼ਨ ਨੋਟਿਸ ਹੈ, ਜਿਹੜੇ MLA ਸਾਹਿਬ ਕੋਲ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਅਲਾਟ ਹੋਈ ਆ, ਉਸ ਸੰਬੰਧ 'ਚ ਸਰਕਾਰ ਨੇ ਐਵਿਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ। ਉਸ ਸੰਬੰਧ 'ਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ, ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ, ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਗੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆਹ ਕੇਸਿਸ ਆਲਰੇਡੀ ਪੈਂਡਿੰਗ ਆ, ਸਵੇਰ ਵਾਸਤੇ ਲੱਗੇ ਹੋਏ ਆ।
ਕਿਹੜੀ ਕਿਹੜੀ ਕਮਿਸ਼ਨ ਮੈਂਬਰ ਕਿਹੜਾ ਸੀਗਾ ਜੀ?
ਸਰ, ਕੌਣ ਕੌਣ ਹੈ ਕਮੇਟੀ ਮੈਂਬਰ ਦੇ ਵਿੱਚ?
ਇੱਕ ਤਾਂ ਮੈਂ ਕਿਹਾ ਮੈਡਮ ਪੂਡਾ ਨੇ, ACA ਪੂਡਾ, ਇੱਕ ਨਾਲ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਹਿਸੀਲਦਾਰ ਸਾਹਿਬ, ਉਹਨਾਂ ਦਾ ਨਾਂ ਨਹੀਂ ਮੈਨੂੰ ਅਜੇ।
ਕੀ ਆਰਡਰਸ ਤੋਂ ਬਾਅਦ ਹੋਣ ਲੱਗੇ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਾਲੇ ਪੈਂਡਿੰਗ?
ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਡੀ ਕੈਂਸਲ ਕਰ ਦਿੱਤੀ ਗਈ ਆ ਅਲਾਟਮੈਂਟ, ਤੇ ਉਸ ਆਰਡਰ ਨੂੰ ਅਸੀਂ ਚੈਲੰਜ ਕੋਰਟ ਵਿੱਚ ਕੀਤਾ ਹੋਇਆ, ਜਿਹੜੀ ਕੱਲ੍ਹ ਵਾਸਤੇ ਮਾਣਯੋਗ ਅਦਾਲਤ ਵਿੱਚ ਪੈਂਡਿੰਗ ਆ।
ਕਿੰਨੇ ਦਿਨ ਦਾ ਨੋਟਿਸ ਹੈ ਜੀ ਇਹ?
ਭੁੱਲਰ ਸਾਹਿਬ, 3 ਮਹੀਨੇ ਦਾ ਟਾਈਮ ਸਰ, 3 ਮਹੀਨੇ ਦਾ ਵੈਸੇ ਟਾਈਮ ਹੁੰਦਾ।
ਕਿੰਨੇ ਦਿਨ ਦਾ ਨੋਟਿਸ ਹੈ?
ਵੈਸੇ ਜਿਹੜਾ PP act ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ, ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ, ਉਸ ਕਰਕੇ ਅਸੀਂ ਕੋਰਟ ਵਿੱਚ ਗਏ ਹਾਂ।
ਜੀ।
ਹਾਲੇ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਜੀ।
ਨੋਟਿਸ ਦਾ ਕੋਈ ਟਾਈਮ ਨਹੀਂ, ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ।
ਤੁਸੀਂ ਕਿਵੇਂ ਵੇਖ ਰਹੇ ਹੋ ਵਕੀਲ ਸਾਹਿਬ, ਕਿਉਂਕਿ ਧਰਮ ਪਤਨੀ ਨੂੰ ਨਜ਼ਰਬੰਦ ਕਰਨਾ ਕਿਉਂ? ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ?
ਨਹੀਂ, ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ FIR 'ਚ ਨੇਮਡ ਨਹੀਂ ਹੈਗੇ, ਤੇ ਨਜ਼ਰਬੰਦ ਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ, ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ, ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ। ਬਾਕੀ ਤੁਹਾਨੂੰ ਪਤਾ ਹੀ ਹੈ ਜਦੋਂ FIRs ਹੋ ਜਾਂਦੀਆਂ ਫਿਰ ਪੁਲਿਸ ਕੋ ਕਈ ਟੈਕਟਿਕਸ ਹੁੰਦੇ ਆ, ਪ੍ਰੈਸ਼ਰ ਟੈਕਟਿਕਸ ਹੁੰਦੇ ਆ, ਜਿਹੜੇ ਕਿ ਆਲਰੇਡੀ ਚੱਲ ਰਹੇ ਆ।
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਗੱਲ?
ਬੇਟੇ ਨੂੰ ਵੀ ਕੀਤਾ ਗਿਆ ਜੀ ਹਾਊਸ ਅਰੈਸਟ, ਕੀ ਉਹ ਕਿੱਥੇ ਨੇ ਬੇਟਾ?
ਬੇਟੇ ਨੂੰ ਇਹਨਾਂ ਨੇ ਅਕਿਊਜ਼ਡ ਬਣਾ ਲਿਆ ਹੈ 174 ਨੰਬਰ FIR 'ਚ, ਪਰ ਉਹ ਅਜੇ ਨਹੀਂ ਅਰੈਸਟਡ ਨਹੀਂ ਹੈਗਾ, ਉਹ ਵੀ ਗ੍ਰਿਫਤ ਤੋਂ ਬਾਹਰ ਨੇ।
ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਹਰ ਹੈ।
ਸਰ, ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਣੇ ਵੱਲੋਂ, ਜਿਸ ਤਰ੍ਹਾਂ ਗੱਲ ਆ ਰਹੀ ਸੀ ਜਸ਼ਨ?
ਇਹ ਕੋਰਟ ਨੇ ਕੀਤੇ ਗਏ, ਸਾਡੇ ਕੋਲ ਜਿਹੜੇ ਸਰਦਾਰ ਹਰਜੋਤ ਸਿੰਘ ਗਿੱਲ ਦੀ ਕੋਰਟ ਆ, ਮੈਜਿਸਟ੍ਰੇਟ ਸਾਹਿਬ, ਉਹਨਾਂ ਨੇ ਵਾਰੰਟ ਜਾਰੀ ਕੀਤੇ।
ਇੱਕ ਜ਼ਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹੋ?
ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ 'ਚ ਡਿਸਮਿਸ ਹੋ ਚੁੱਕੀ ਹੈ, ਹੁਣ ਅਸੀਂ ਹਾਈ ਕੋਰਟ 'ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ।
ਹਰਮੀਤ ਸਿੰਘ ਪਠਾਨਮਾਜਰਾ ਨਾਲ ਕੋਈ ਸੰਪਰਕ ਹੋ ਸਕਿਆ ਜੀ? ਕੀ ਕਹਿ ਰਹੇ ਨੇ ਉਹ?
ਨਹੀਂ, ਕੋਈ ਸੰਪਰਕ ਨਹੀਂ ਅਜੇ ਤੱਕ ਕਿਸੇ ਦਾ ਵੀ, ਸਾਡਾ ਤਾਂ ਹੈ ਨਹੀਂ ਉਹਦੇ ਨਾਲ ਸੰਪਰਕ।
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਅੱਗੇ ਕੀਤੀ ਜਾ ਰਹੀ ਹੈ ਕਾਰਵਾਈ, ਕਿ ਲੱਗਦਾ ਵੀ ਉਹਦਾ ਵਿਵਹਾਰ ਠੀਕ ਹੈ?
ਪ੍ਰਸ਼ਾਸਨ ਦੇਖੋ ਨੋਟਿਸ ਕੱਢ ਰਿਹਾ ਜੀ, ਕੋਠੀ ਦੀ ਜਿਹੜੀ ਹੈਗੀ ਆ ਕੈਂਸਲ ਕਰ ਦਿੱਤੀ ਗਈ ਆ, ਅਲੋਟਮੈਂਟ ਕੈਂਸਲ ਹੋ ਚੁੱਕੀ ਆ। ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ, ਬਾਕੀ FIR ਦਰਜ ਨੇ, ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ। ਕੋਈ ਬੇਲਸ ਫਾਈਲ ਹੋ ਰਹੀਆਂ ਨੇ, ਕੋਈ ਡਿਸਮਿਸ ਹੋ ਰਹੀਆਂ, ਕੋਈ ਹਾਈ ਕੋਰਟ ਜਾ ਰਹੀਆਂ ਨੇ, ਕੁਝ ਪੈਂਡਿੰਗ ਚੱਲ ਰਹੀਆਂ ਨੇ।
ਠੀਕ, ਹੁਣ ਵੇਖਣਾ ਹੋਵੇਗਾ ਕਿ ਕਦ ਤੱਕ ਹਰਮੀਤ ਸਿੰਘ ਪਠਾਨਮਾਜਰਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਣਗੇ ਔਰ ਕਦ ਤੱਕ ਇਹ ਕੋਰਟ ਦੇ ਵਿੱਚ ਕੇਸ ਹੈ ਉਹ ਚੱਲਦਾ ਰਹੇਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦੰਪੇ ਸਿੰਘ, PTC news, Patiala.